ਨਕੋਦਰ ਦੇ ਜਲੰਧਰ ਰੋਡ ਤੇ ਕਮਲ ਹਸਪੀਟਲ ਦੇ ਵਿੱਚ 5 ਤਰੀਕ ਰਾਤ ਨੂੰ ਚੋਰੀ ਹੋ ਜਾਂਦੀ ਆ। ਚੋਰਾਂ ਦੇ ਹੌਸਲੇ ਬੁਲੰਦ ਸੀ, ਪਰ ਪੁਲਿਸ ਨੇ ਚੰਦ ਘੰਟਿਆਂ ਦੇ ਵਿੱਚ ਉਸ ਚੋਰ ਨੂੰ ਫੜ ਕੇ 3,02,000 ਦੀ ਬਰਾਮਦਗੀ ਕਰ ਦਿੱਤੀ ਆ, ਜਿਸ ਦੇ ਵਿੱਚ ਇੱਕ ਵਾਰ ਫੇਰ ਮੈਂ ਦੱਸ ਦਿਆਂ, ਜਿਹੜਾ ਕੈਸ਼ ਸੀਗਾ 3,02,000 ਅਤੇ ਹੋਰ ਸਮਾਨ ਵੀ ਬਰਾਮਦ ਕਰਕੇ ਚੋਰ ਨੂੰ ਹਵਾਲਾਤ ਦੇ ਵਿੱਚ ਭੇਜ ਦਿੱਤਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਦੀਆਂ ਚੰਦ ਤਸਵੀਰਾਂ।
ਇਹ ਜੀ ਮਿਤੀ 5-6 ਦਸੰਬਰ ਦੀ ਦਰਮਿਆਨੀ ਰਾਤ ਨੂੰ ਜਲੰਧਰ ਰੋਡ ਦੇ ਉੱਪਰ ਕਮਲ ਹਸਪਤਾਲ ਹੈਗਾ ਵਾ, ਉਹਦੇ ਵਿੱਚੋਂ ਇਨਫੋਰਮੇਸ਼ਨ ਆਈ ਸੀ ਵੀ ਉਹ 'ਚੋਂ ਕੋਈ 3 ਕੁ ਲੱਖ ਦੇ ਕਰੀਬ ਜਿਹੜੇ ਆ ਪੈਸੇ ਕੋਈ ਅਨਨੋਨ ਆਦਮੀ ਜਿਹੜਾ ਚੋਰੀ ਕਰਕੇ ਲੈ ਗਿਆ। ਉੱਤੇ ਜਿਹੜਾ ਵਾ ਇਹ FIR launch ਕਰਕੇ ਤੇ ਇਹਨੂੰ ਜਦੋਂ ਤਫਤੀਸ਼ ਕੀਤੀ ਗਈ ਤੇ ਇਹਦੇ ਵਿੱਚ ਬਲਜੀਤ ਸਿੰਘ ਸਨ ਆਫ ਪਾਕਰ ਸਿੰਘ ਜਿਹੜਾ ਵਾ, CCTV ਕੈਮਰੇ ਦੇ ਥਰੂ ਪਤਾ ਲੱਗਾ ਵੀ ਇਹਦੇ ਆਇਡੈਂਟੀਫਾਈ ਹੋਇਆ, ਇਹ ਬਲਜੀਤ ਸਿੰਘ ਸਨ ਆਫ ਪਾਕਰ ਸਿੰਘ, ਵਾਸੀ ਲੋਹੀਆਂ ਦੇ ਵਿੱਚ ਪਿੰਡ ਪੈਂਦਾ ਮੁਰੀਦਵਾਲ, ਉੱਥੇ ਦਾ ਰਹਿਣ ਵਾਲਾ ਵਾ। ਤੇ ਇਹਨੂੰ ਬੁਲਾ ਕੇ ਜਿਹੜਾ ਹੈ, ਇਹਨੇ ਜਦੋਂ ਪੁੱਛਗਿੱਛ ਕੀਤੀ ਗਈ ਬਰੀਕੀ ਨਾਲ ਤੇ ਇਹਨੇ ਕਬੂਲ ਕੀਤਾ ਵੀ ਜਿਹੜੇ ਪੈਸੇ ਇਹਨੇ ਚੋਰੀ ਕੀਤੇ ਆ, ਉਹ ਫਿਰ ਉਹ ਪੈਸੇ ਇਹਦੇ ਕੋਲੋਂ ਜਿਹੜੇ ਰਿਕਵਰ ਕਰ ਲਏ ਗਏ।
ਸਰ, ਕਿੱਦਾਂ ਇਹ ਚੋਰੀ ਕਰਨ ਗਿਆ, ਅੰਦਰ ਭੇਤੀ ਸੀ ਸਰ ਅੰਦਰ ਜਾਣ ਦਾ ਜੀ?
ਜੀ ਹਾਂ, ਇਹ ਬੰਦਾ ਪਹਿਲੇ ਜੀ 2 ਸਾਲ ਪਹਿਲੇ ਕਮਲ ਹਸਪੀਟਲ ਦੇ ਵਿੱਚ ਬਤੌਰ ਹੈਲਪਰ ਲੱਗਾ ਰਿਹਾ। ਇਹਨੂੰ ਪਤਾ ਸੀ ਵੀ ਕਿੱਥੇ ਡਾਕਟਰ ਸਾਹਿਬ ਜਿਹੜੇ ਪੈਸੇ ਡੇਲੀ ਆਪਣੀ ਰੂਟੀਨ ਦੀ ਸੇਲ ਪਲੱਸ ਉਹਨਾਂ ਦਾ ਦੂਜਾ ਜਿਹੜਾ ਵਾ ਹੋਰ ਬਾਕੀ ਪੈਸੇ ਵੀ ਸਾਰੇ ਜਿਹੜੇ ਆ ਉਹ ਉੱਥੇ ਹੀ ਆਪਣੇ ਰੱਖ ਛੱਡਦੇ ਸੀ ਕਬਰਡ 'ਚ, ਇਹਨੂੰ ਪਤਾ ਸੀਗਾ।
ਕਿੰਨੇ ਪੈਸੇ ਚੋਰੀ ਹੋਏ ਡਾਕਟਰ ਸਾਹਿਬ?
ਇਹ ਜੀ 3 ਲੱਖ ਤੇ 2000 ਰੁਪਈਆ ਜਿਹੜਾ ਵਾ ਇਹਦੇ ਕਰੀਬ ਜਿਹੜਾ ਵਾ ਰਿਕਵਰ ਹੋਇਆ। ਮਤਲਬ ਜਿਹੜੇ ਆਲਮੋਸਟ 100% ਰਿਕਵਰੀ ਹੋ ਗਈ ਹੈ।
ਨਹੀਂ, ਟੋਟਲ ਕਿੰਨੇ ਸੀਗਾ ਜੀ?
ਇਹ ਟੋਟਲ ਇੰਨੇ ਜਿੰਨਾ ਦੱਸ ਰਿਹਾ ਜੀ ਤੁਹਾਨੂੰ ਮੈਂ।
ਠੀਕ ਹੈ ਜੀ।
ਹਾਂਜੀ, ਟੋਟਲ 3,02,000 ਰੁਪਏ ਜਿਹੜਾ ਇਹ ਰਿਕਵਰ ਇਹਦੇ ਕੋਲੋਂ ਹੋ ਗਿਆ। ਔਰ ਇਸ ਤੋਂ ਇਲਾਵਾ ਇੱਕ ਉਹਨਾਂ ਦਾ ਜਿਹੜਾ I card ਸੀਗਾ, ਉਹਨਾਂ ਦਾ ਵਿਜ਼ਿਟਿੰਗ ਕਾਰਡ ਆਪਣੇ ਹਸਪੀਟਲ ਦੇ, ਪਲੱਸ ਨਾਲ ਇੱਕ ਡਰਾਈਵਿੰਗ ਲਾਇਸੈਂਸ ਸੀਗਾ ਉਹਨਾਂ ਦਾ, ਉਹ ਵੀ ਲੈ ਗਿਆ ਸੀ। ਜਿਹੜੇ ਬੈਗ 'ਚ ਪੈਸੇ ਸੀ, ਉਸ ਬੈਗ ਸੀਗਾ, ਉਹ ਵੀ ਨਾਲ ਲੈ ਗਿਆ ਸੀ, ਉਹ ਵੀ ਇਹਦੇ ਕੋਲ ਰਿਕਵਰ ਹੋ ਗਿਆ।
ਸਰ, ਇਹਦੇ ਨਾਲ ਕੋਈ ਹੋਰ ਵੀ ਸੀ, ਇਕੱਲੇ ਸੀ ਇਹ?
ਨਹੀਂ, ਇਹ ਬੰਦਾ ਇਕੱਲਾ ਹੀ ਸੀ ਜੀ। ਨਸ਼ਾ ਨੁਸ਼ਾ ਕਰਨ ਦਾ ਆਦੀ ਹੈ। ਇੱਥੇ ਪਹਿਲੇ ਵੀ ਦੋ ਕੇਸਿਸ ਰਜਿਸਟਰਡ ਨੇ। ਇੱਕ ਕੇਸ ਜਿਹੜਾ ਹੈਗਾ ਵਾ ਸਿਟੀ ਨਕੋਦਰ 'ਚ ਹੀ ਦਰਜ ਹੈ ਚੋਰੀ ਦਾ, ਇੱਕ ਇੱਥੇ ਡਾਕਾ ਮਾਰਨ ਦਾ ਕੇਸ ਜਿਹੜਾ ਹੈ ਕਪੂਰਥਲੇ ਦਰਜ ਹੈ।
ਤੇ ਮੋਟਰਸਾਈਕਲ ਤੇ ਆਇਆ ਸੀ ਇਹ ਮੋਟਰਸਾਈਕਲ?
ਜੀ ਹਾਂ, ਮੋਟਰਸਾਈਕਲ ਤੇ ਆਇਆ ਸੀ। ਜਿਹੜੇ ਮੋਟਰਸਾਈਕਲ ਤੇ ਆਇਆ ਸੀ, ਉਹ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਗਿਆ ਜੀ।
ਚਲੋ।